ਭਾਈ ਮਾਰਦੇ, ਭਾਈ ਹੀ ਗਲ ਲਾਉਂਦੇ।
Rajvir ਜਵੰਦੇ ਨੂੰ ਇਸ ਦੁਨੀਆ ਤੋਂ ਗਿਆਂ ਦੋ ਮਹੀਨੇ ਹੋ ਚੁੱਕੇ ਨੇ, ਪਰ ਇਹ ਵੀਰ ਉਸ ਨੂੰ ਜਿਉਂਦੇ ਰੱਖਣ ਲਈ ਉਸਦੇ ਗਾਣੇ ਗਾ ਗਾ ਕੇ ਆਪਣੀਆਂ ਪੋਸਟਾਂ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਰਿਹਾ ਹੈ, ਜਿਸ ਨੂੰ ਕਿ ਲੋਕ ਕਾਫੀ ਪਸੰਦ ਕਰ ਰਹੇ ਨੇ ਤੇ ਰਾਜਵੀਰ ਦੀ ਯਾਦ ਵਿੱਚ ਜਿਉ ਰਹੇ ਨੇ। ਇਸ ਵੀਰ ਦਾ ਨਾਮ ਹੈ anwar ali, ਜੋ ਕਿ ਵੌਇਸ ਆਫ ਪੰਜਾਬ ਦੇ ਵਿੱਚ ਵੀ ਜਾ ਚੁੱਕਿਆ ਹੈ ਤੇ ਕਾਫੀ ਵਿਨਰ ਵੀ ਰਹਿ ਚੁੱਕਿਆ ਹੈ। ਇਸ ਵੀਰ ਦੀ ਆਵਾਜ਼ ਜੋ ਹੂਬਹੂ ਰਾਜਵੀਰ ਜਵੰਦੇ ਵਰਗੀ ਹੈ ਤੇ ਉਹਦੇ ਹੁਣ ਗਾਣੇ ਗਾਉਂਦਾ ਹੈ। ਬਹੁਤ ਸਾਰੇ ਵੀਰ ਕਮੈਂਟਾਂ ਵਿੱਚ ਕਹਿੰਦੇ ਸੀ ਇਹ ਵੀਰ ਕਟਿੰਗ ਹੈ ਤੇ ਪੱਗ ਬੰਨ੍ਹ ਕੇ ਗਾਣਾ ਗਾਇਆ ਕਰ ਤੇ ਵਧੀਆ ਲੱਗੇਗਾ। ਇਸ ਵੀਰ ਨੇ ਉਹਨਾਂ ਦੀ ਗੱਲ ਮੰਨੀ ਤੇ ਹੁਣ ਪੱਗ ਬੰਨ੍ਹ ਕੇ ਹੀ ਗਾਣਾ ਗਾਉਂਦਾ ਹੈ। ਬਾਕੀ ਦੋਸਤੋ, ਸੁਣੋ ਤੁਸੀਂ ਇਸ ਵੀਰ ਦੀ ਪੂਰੀ ਵੀਡੀਓ। ਵੀਡੀਓ ਚੰਗੀ ਲੱਗੇ ਵੀਰ ਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ।
ਭਾਈ ਮਾਰਦੇ, ਭਾਈ ਹੀ ਗਲ ਲਾਉਂਦੇ, ਕੁੱਲ ਚੀਜ਼ ਮੁੱਲ ਵਿਕਦੀ ਓ ਜੰਮੇ ਨਾਲ ਦੇ, ਜੰਮੇ ਨਾਲ ਦੇ ਕਿਤੋਂ ਨੀ ਮੁੱਲ ਥਿਆਉਂਦੇ। ਕੁੱਲ ਚੀਜ਼ ਮੁੱਲ ਵਿਕਦੀ ਓ ਜੰਮੇ ਨਾਲ ਦੇ।